ਸਰ ਜਿਹੜੀ ਸਾਡੀ ਇਹ ਸਪੜਾਈ ਤੁਹਾਨੂੰ ਦੱਸ ਵੀ ਦਿੱਤੀ ਇਹ ਵੀ ਅਤੀ ਜ਼ਰੂਰੀ ਆ ਇੱਕ ਸਰ ਜਿਹੜੀ ਸਾਡੇ ਆਹ ਆ ਸੜਕ ਬਣੀ ਹੈ 18 ਫੁੱਟੀ ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਐ ਸੀ ਰਿਟਰਨ 'ਚ ਵੀ ਪਾਤੀ ਬੀ ਐਂਡ ਆਰ ਨੂੰ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਜਾਓਗੇ ਤੁਸੀਂ ਦੇਖੋ ਜੀ ਮਿੱਟੀ ਦੇ ਉੱਪਰ ਲੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ ਲੱਕ ਦੇ ਵਿੱਚ ਦੀ ਆ ਤੁਸੀਂ ਹੁਣੀ ਦੇਖ ਲਿਓ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ ਐਸ ਡੀਓ ਜੀ ਸੰਗਰੂਰ ਇੱਕ ਪਹਿਲਾਂ ਜੇ ਹੀ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ ਉਹਨਾਂ ਨੂੰ ਮੈਂ ਕਾਲ ਕਰਦਾ ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ ਆਏ ਨਹੀਂ ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚ ਲੈ ਗਿਆ ਹੁਣ ਉਹਨਾਂ ਕੋਲੇ ਵਾਕੇ ਤੁਸੀਂ ਉੱਥੇ ਵਾਲੇ ਐਸ ਡੀਓ ਸਾਹਿਬ ਨਾਲ ਗੱਲ ਕਰੀ ਮੈਂ ਅੱਜ ਪਹਿਲੇ 3 ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ ਇਹਦੇ ਕੋਈ ਕਾਰਵਾਈ ਨਹੀਂ ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ ਡਿਪਾਰਟਮੈਂਟ ਬਿਲਕੁਨ ਨਹੀਂ ਨਹੀਂ ਮਤਲਬ ਬਣਾਈ ਤਾਂ ਇਹਨਾਂ ਨਹੀਂ ਹੋਣੀ ਨਾ ਹਾਂ ਜੀ ਹਾਂ ਹਾਂ ਜੀ ਆ ਮੈਂ ਸਰ ਹਾਂ ਆਗੀ ਬਾਜਾਂਗੇ ਹਾਂ ਮੈਂ ਸਰ ਐਸ ਸੀ ਸੰਗਰੂਰ ਆ ਇਹ ਸਾਡੇ ਐਕਸ਼ਨ ਨੇ ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨਹੀਂ ਵੀ ਉਹ ਹੈਂਡਲ ਨਹੀਂ ਕਰ 파ਰੇ ਇਹ ਸਾਰਾ ਏਰੀਆ ਜਿਹੜਾ ਤੂਰੀਦ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀ ਸੀ ਸਾਹਿਬ ਨਹੀਂ ਹੁਣ ਠੇਕੇਦਾਰ ਕੌਣ ਸੀਗਾ ਠੇਕੇਦਾਰ ਆਪਣੇ ਸਰ ਇਸ ਸੜਕ ਦੇ ਦੇ ਆ ਗਏ ਨੇ ਆ ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਨੇ ਆ ਨਹੀਂ ਕਾਰਵਾਈ ਤਾਂ ਕਰ ਦੋਗੇ ਸੜਕ ਦਾ ਕੀ ਕਰਾਂਗੇ ਸਰ ਉਹਦੇ ਕੋਲ 3 ਸਾਲ ਦੀ ਡਿਫੈਕਟ ਲਾਇਬਿਲਟੀ ਪੀਰੀਅਡ ਹੈ ਮਤਲਬ ਅਸੀਂ ਇਹਦੀ ਪੇਮੈਂਟ ਹੀ ਨਹੀਂ ਨਹੀਂ ਤੁਸੀਂ ਉਹਦੀ ਉਹਦੀ ਗਾਰੰਟੀ ਲਈ ਕੋਈ ਬੈਂਕ ਗਾਰੰਟੀ ਹੈ ਸਾਡੇ ਕੋਲ ਬੈਂਕ ਗਾਰੰਟੀ ਵੀ ਹੈ ਸਿਕਿਉਰਟੀ ਵੀ ਉਹਨਾਂ ਕਹਿੰਦੇ ਦੁਬਾਰੇ ਬਣਾਓ ਆ ਬਿਲਕੁਲ ਹੋ ਜਾਏਗਾ ਹੋ ਜਾਏਗਾ ਉਹਨਾਂ ਕਹਿੰਦੇ ਪੈਸੇ ਨਹੀਂ ਦੇਣੇ ਉਹਨੂੰ ਨਹੀਂ ਦੇਣਾ ਹੀ ਨਹੀਂ ਸਰ ਆਪਾਂ ਉਹਨੂੰ ਬਲੈਕਲਿਸਟ ਕਰ ਦੋ ਉਹਨੂੰ ਹਾਂ ਹੋ ਜਾਏਗਾ ਸਰ ਉਹਨਾਂ ਮੈਂਡੈਂਡਰ ਲਾ ਕੇ ਦੁਬਾਰੇ ਬਣਾਓ ਕੋਈ ਗੱਲ ਨਹੀਂ ਸਰ ਬਿਲਕੁਲ ਠੀਕ ਹੈ ਨਹੀਂ ਪਰ ਤੂੰ ਨਹੀਂ ਪਰ ਮੈਨੂੰ ਤੁਹਾਡੇ ਤੇ ਆਊਗਾ ਐਕਸ਼ਨ ਸਾਹਿਬ ਹਾਂ ਕੋਈ ਗੱਲ ਨਹੀਂ ਸਰ ਆਪਾਂ ਕਰਾਂਗੇ ਠੀਕ ਹੈ ਨਾ ਬਿਲਕੁਲ ਠੀਕ ਹੈ ਸਰ ਹਾਂਜੀ ਉਹ ਚੀਜ਼ ਅਸੀਂ ਰਿਟਰਨ ਵੀ ਲੈਂਦੀ ਹੈ ਉਹਦੇ ਪੇਮੈਂਟ ਹੈ ਰੋਕੀ ਜੇ ਤੁਹਾਡੇ ਕੋਲ ਉਹਦੀ ਕਰਤੀ ਚ ਕਹ ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨਾ ਉਹਨੂੰ ਠੀਕ ਵੀ ਕਰਵਾਉਂਦੇ ਜੇ ਉਹਦੀ ਦੇਖ ਲਿਆ ਆਉਂਦਾ ਤਾਂ ਉਹਦੀ ਰੁਕ ਜਾਂਦਾ ਵਾ ਅਸੀਂ ਰੋਕ ਦਿੱਤਾ ਸਰ ਆਪਾਂ ਉਸ ਤੋਂ ਬਾਅਦ ਲੈ ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ ਇੱਕ ਵਾਰੀ ਤਾਂ ਬਣਾ ਗਿਆ ਉਹ ਆ ਨਹੀਂ ਸਰ ਅਸੀਂ ਪੇਮੈਂਟ ਹੀ ਨਹੀਂ ਕੀਤੀ ਨਹੀਂ ਨਹੀਂ ਇਹ ਹਾ ਜੇ ਠੇਕੇਦਾਰ ਜਿੰਨਾਂ ਦੀ ਐ ਸ਼ਿਕਾਇਤ ਆਉਂਦੀ ਹੈ ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ ਹਾਂ ਠੀਕ ਹੈ ਸਰ ਠੀਕ ਹੈ ਜੀ ਬਿਲਕੁਲ ਠੀਕ ਹੈ ਠੀਕ ਹੈ ਨਾ ਠੀਕ ਹੈ ਸਰ ਜਿਹੜੇ ਮਿੱਟੀ ਦੇ ਉੱਤੇ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ ਸੜਕ ਬਣ ਗਈ ਹਾਂਜੀ ਹਾਂਜੀ ਸਰ ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ ਹਾਂ ਬੁਲਾ ਲੈਣੇ ਸਾਰੇ ਪਿੰਡੇ ਦੇ ਸਾਹਮਣੇ ਠੀਕ ਹੈ ਸਰ ਠੀਕ ਵੀਡੀਓ ਬਣਾਇਓ ਠੀਕ ਹੈ ਸਰ بیا ਤੇਰੀ ਸੜਕਾ ਇਹਨੂੰ ਚੈੱਕ ਕਰਦਿਆਂ ਭਾਵੇਂ ਮੈਨੂੰ ਲੱਗਦਾ ਕੋਈ ਹਾਂਜੀ ਉਹ ਸੜਕ ਨੂੰ ਖਾਰਨ ਵਾਸਤੇ ਰੁਪਏ ਦੀ ਵੀ ਲੋੜ ਨਹੀਂ ਪਈ ਆ ਦਾ ਹੱਥ ਨਾਲ ਹੀ ਉਖੜ ਜਿਹੜੇ ਸਰ ਦੱਸ ਦਿਆ ਇਹ ਜਿਹੜਾ ਪੁਆਇੰਟ ਦੱਸ ਰਿਹਾ ਉਹ ਚੁੱਧ ਦੁੱਧ ਕਿਹੜੇ ਕੁਝ ਪਾਇਆ ਉਹ ਚ ਹਾਂ ਉਹ ਚ ਦੇ ਉਹ ਉਹ ਅਸੀਂ ਚੈੱਕ ਕਰ ਲਨੇ ਆ ਫਿਰ ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ ਬਿਲਕੁਲ ਠੀਕ ਹੈ ਸਰ ਜੇ ਐਦਾਂ ਕਰੋਗੇ ਤਾਂ ਫਿਰ ਸਾਡ ਕੋਈ ਲਿਹਾਜ਼ ਨਹੀਂ ਬਿਲਕੁਲ ਠੀਕ ਹੈ ਠੀਕ ਹੈ ਸਰ ਮੈਂ ਦੋ ਦਿਨਾਂ ਅੱਜ ਤਿੰਨ ਦਿਨ ਦੱਸੋ ਹੀ ਬਿਲਕੁਲ ਠੀਕ ਹੈ ਸਰ